Max 24 Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਵੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਸ਼੍ਰੀ ਭੈਣੀ ਸਾਹਿਬ (ਲੁਧਿਆਣਾ) ਦੀ ਸੰਗਤ ਨੇ ਤਰਨਤਾਰਨ ਦੇ ਮੰਡ ਖੇਤਰ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਾਲੀ ਸਹਾਇਤਾ ਕੀਤੀ। ਪੰਜਾਬ ਦੇ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਕਾਰਨ ਪਾਣੀ ਮੀਂਹ ਦਾ ਦਰਿਆਵਾਂ ਦੇ ਵਿੱਚ ਵਹਿ ਜਾਣ ਕਾਰਨ ਮੰਡ ਖੇਤਰ ਵਿੱਚ ਹਜ਼ਾਰਾਂ ਏਕੜ ਖੜ੍ਹੀ ਫਸਲ ਤਬਾਹ ਹੋ ਗਈ। ਪਾਣੀ ਦੇ ਤੇਜ਼ ਵਹਾਅ ਨੇ ਪਸ਼ੂਆਂ ਅਤੇ ਖੇਤੀਬਾੜੀ ਟਰੈਕਟਰਾਂ, ਟਰਾਲੀਆਂ ਅਤੇ ਗੱਡੀਆਂ ਨੂੰ ਵਹਾ ਲੈ ਗਿਆ। ਸੈਂਕੜੇ ਘਰ ਤਬਾਹ ਹੋ ਗਏ। ਦਰਿਆ ਦੇ ਦੋਵੇਂ ਕੰਢਿਆਂ ਤੇ ਹੋਏ ਭਾਰੀ ਨੁਕਸਾਨ ਕਾਰਨ ਤੁਰੰਤ ਹੀ ਮਹਾਨ ਕਾਰ ਸੇਵਾ ਬਾਬਾ ਜੀ ਅਤੇ ਸਾਧ ਸੰਗਤ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਦਿਨ ਰਾਤ ਹਰ ਤਰ੍ਹਾਂ ਦੀ ਮਦਦ ਕੀਤੀ, ਜਿਸ ਤਹਿਤ ਅੱਜ ਸ਼੍ਰੀ ਭੈਣੀ ਸਾਹਿਬ ਦੀ ਸੰਗਤ ਨੇ ਵਿਅਕਤੀਗਤ ਮੈਂਬਰਾਂ ਦੇ ਨਾਲ ਮਿਲ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਵਿੱਤੀ ਸਹਾਇਤਾ ਪ੍ਰਦਾਨ ਕੀਤੀਆਂ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਨੇ ਪੰਜਾਬ ਸਰਕਾਰ ਅਤੇ ਦਾਨੀਆਂ ਨੂੰ ਰਾਸ਼ਨ ਦੀ ਬਜਾਏ ਕਣਕ ਦੇ ਬੀਜ, ਡੀਜ਼ਲ ਅਤੇ ਖਾਦ ਭੇਜਣ ਦੀ ਅਪੀਲ ਕੀਤੀ ਹੈ ਅਤੇ ਚਮੜੀ ਦੇ ਧੱਫੜਾਂ ਨੂੰ ਰੋਕਣ ਦੇ ਲਈ ਦਵਾਈਆਂ ਵੀ ਵੰਡੀਆਂ ਗਈਆਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਹਰਪ੍ਰੀਤ ਸਿੰਘ ਗਰੇਵਾਲ ਜੀ, ਪਿੰਡ ਸ੍ਰੀ ਭੈਣੀ ਸਾਹਿਬ, ਜ਼ਿਲ੍ਹਾ ਲੁਧਿਆਣਾ, ਨੇੜੇ ਸਮਰਾਲਾ। ਅਤੇ ਅਸੀਂ ਪਹਿਲਾਂ ਇੱਥੇ ਆਏ ਸੀਗੇ ਅੱਜ ਤੋਂ ਤਕਰੀਬਨ 5-4 ਦਿਨ ਪਹਿਲਾਂ, ਅਤੇ ਅਸੀਂ ਦੇਖਿਆ ਵੀ ਬਹੁਤ ਉਦੋਂ ਪਾਣੀ ਵੀ ਕਾਫੀ ਸੀਗਾ ਇੱਥੇ, ਵੀ ਹਾਲਤ ਬਹੁਤ ਮਾੜੇ ਆ। ਅਤੇ ਉਹ ਅਸੀਂ ਜਾ ਕੇ ਆਪਣੇ ਨਗਰ ਨਾਲ ਸਲਾਹ ਕੀਤੀ ਅਤੇ ਪਿੰਡ ਦੇ ਵਿੱਚ ਅਸੀਂ ਥੋੜ੍ਹਾ ਬਹੁਤਾ ਤਲਫੁਲ ਜਿੰਨਾ ਵੀ ਸਾਨੂੰ ਦਿੱਤਾ ਕਿਸੇ ਨੇ, ਜਿੰਨੀ ਕੁ ਹਿੰਮਤ ਸੀਗੀ, ਆਪਣਾ ਦਸਵਾਂ ਦਸਵੰਧ ਕੱਢਿਆ, ਉਹ ਲੈ ਕੇ ਅਸੀਂ ਇਕੱਠਾ ਕਰਕੇ ਅਤੇ ਅੱਜ ਅਸੀਂ ਜਿੱਥੇ ਜਿੱਥੇ ਗਏ ਸੀਗੇ, ਹਾਲਤ ਦੇਖੇ ਆ, ਉਹਨਾਂ ਕੋਲ ਆਏ ਆ। ਅਤੇ ਮੇਰੇ ਨਾਲ ਸਾਡੇ ਸਰਪੰਚ ਸਿੰਘ ਬਹਾਦਰ ਸਿੰਘ ਜੀ ਭੈਣੀ ਸਾਹਿਬ ਤੋਂ, ਜਗਤਾਰ ਸਿੰਘ ਜੀ ਪੰਚ ਨੇ ਅਤੇ ਸਾਡੇ ਪਰਮਜੀਤ ਸਿੰਘ ਜੀ ਖੜ੍ਹੇ ਨੇ ਪੰਚ, ਅਤੇ ਸਮੂਹ ਸਾਡੇ ਹੋਰ ਨਗਰ ਦੇ ਪਤਵੰਤੇ ਸੱਜਣ ਆਏ ਨੇ। ਅਤੇ ਅੱਜ ਅਸੀਂ ਸਾਰਿਆਂ ਨੂੰ ਜਿੱਥੇ ਜਿੱਥੇ ਮਤਲਬ ਅਸੀਂ ਦੇਖਿਆ ਹਾਲਤ ਕਾਫੀ ਗੰਭੀਰ ਹੈ, ਮਕਾਨ ਡਿੱਗ ਗਿਆ ਜਾਂ ਉਹਨਾਂ ਦੀ ਜ਼ਮੀਨ ਤਾਂ ਬਿਲਕੁਲ ਖਰਾਬ ਹੀ ਹੋ ਗਈ, ਤਾਂ ਮੈਨੂੰ ਲੱਗਦਾ ਵੀ ਜਿਹੜੀ ਹਾਲਤ ਨੇ ਚੌਲ ਵੀ ਨਹੀਂ ਬੀਜੇ ਜਾਣੇ, ਨਾ ਸੋਰੀ ਕਣਕ ਨਹੀਂ ਬੀਜੀ ਜਾਣੀ, ਅਤੇ ਚੌਲ ਬਿਲਕੁਲ ਨਸ਼ਟ ਹੋ ਗਏ ਨੇ। ਅਤੇ ਅਸੀਂ ਚਲੋ ਇਹਨਾਂ ਦਾ ਘਾਟਾ ਤਾਂ ਪੂਰਾ ਨਹੀਂ ਕਰ ਸਕਦੇ, ਕਿਉਂ ਬਹੁਤ ਬਹੁਤ ਤਕੜੇ ਤੌਰ 'ਤੇ ਨੁਕਸਾਨ ਹੋਇਆ ਇਹਨਾਂ ਦਾ, ਪਾਣੀ ਦੀ ਬਹੁਤ ਤਕੜੀ ਮਾਰ ਹੋਈ ਆ। ਥੋੜ੍ਹਾ ਬਹੁਤ ਤਿਲ ਫੁੱਲ, ਜਿਵੇਂ ਡੁੱਬਦੇ ਨੂੰ ਕਹਿੰਦੇ ਡੱਕੇ ਦਾ ਸਹਾਰਾ ਹੁੰਦਾ, ਉਹ ਕਿਣਕੇ ਦਾ ਸਹਾਰੇ ਆ, ਉਹ ਉਹਨਾਂ ਕਿਸੇ ਨੂੰ ਦੇਣਾ ਹੈ। ਤਕਰੀਬਨ ਅਸੀਂ 5000 ਰੁਪਈਆ ਪ੍ਰਤੀ ਘਰ ਨੂੰ ਜਿਹੜਾ ਹੈ ਅੱਜ ਉਹ ਦੇਣ ਆਇਆ। ਇਹ ਸਾਨੂੰ ਪਤਾ ਵੀ ਇਹਦੇ ਨਾਲ ਇਹਨਾਂ ਦੀ ਮਤਲਬ ਜਿਹੜੇ ਮਾਲੀ ਹਾਲਤ ਪੂਰੀ ਨਹੀਂ ਹੋ ਸਕਦੀ ਅਤੇ ਇਹਦੇ ਨਾਲ ਅਸੀਂ ਬਹੁਤ ਸੰਸਥਾਵਾਂ ਆ ਰਹੀਆਂ ਨੇ, ਕੋਈ ਦਾਣੇ ਲੈ ਕੇ ਆ ਰਿਹਾ, ਕੋਈ ਕਿਸੇ ਤਰ੍ਹਾਂ ਦੇ ਆ, ਆਪੋ ਆਪਣੀ ਉਹਦੇ ਹਿਸਾਬ ਨਾਲ ਵੀ ਮਾਲੀ ਮਦਦ ਇਹਨਾਂ ਦੀ ਕਰ ਰਹੇ ਨੇ। ਅਤੇ ਅਸੀਂ ਇਹਦੇ ਨਾਲ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ। ਪਿੱਛੇ ਦੇਖਿਆ ਸੀਗਾ ਵੀ ਉਹ ਕਹਿੰਦੇ ਵੀ ਸਾਡੇ ਕੋਲ ਕੋਈ ਆਇਆ ਨਹੀਂ ਗਾ, ਇੱਕ ਫੀਡ ਦਾ ਗੱਟਾ ਦਿੱਤਾ, ਸਾਡੇ ਸਾਬਕਾ ਸਰਪੰਚ ਸਾਲੀਵਾਲ ਦੇ ਕਹਿ ਰਹੇ ਸੀਗੇ। ਅਤੇ ਉਹਦੇ ਨਾਲ ਮੈਡੀਕਲ ਦੀ ਸਹੂਲਤ, ਉਹਦੇ ਬਾਰੇ ਵੀ ਇਹਨਾਂ ਨੇ ਕਿਹਾ ਮੈਡੀਕਲ ਦੀ ਸਹੂਲਤ ਨਹੀਂ ਹੈਗੀ ਆ। ਅਤੇ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਇੱਥੇ ਜ਼ਰੂਰ ਆਉਣ ਉਹ, ਕਿਉਂ ਇਹਨਾਂ ਕੋਲ ਚਾਰਾ ਵੀ ਬਹੁਤ ਹੈ ਨਹੀਂ ਗਾ ਅਤੇ ਇਸ ਤਰ੍ਹਾਂ ਇਹਨਾਂ ਕੋਲ ਬਹੁਤ ਚੀਜ਼ਾਂ ਦੇ ਮਤਲਬ ਘਾਟਾਂ ਜਿਹੜੀ ਹੈਗੀਆਂ ਨੇ ਉਹ ਤਾਂ ਕਿ ਪੂਰੀਆਂ ਕਰਨ, ਕਿਉਂਕਿ ਇਹਨਾਂ ਜਿਹੜਾ ਇਹਨਾਂ ਦਾ ਘਾਟਾ ਪੂਰਾ ਹੋ ਗਿਆ ਉਹ ਅਜੇ ਮੇਰਾ ਖਿਆਲ 5-4 ਸਾਲ ਇਹ ਪੂਰਾ ਨਹੀਂ ਹੋ ਸਕਦੇ, ਕਾਫੀ ਨੁਕਸਾਨ ਹੋ ਗਿਆ। ਸੋ ਇਸ ਕਰਕੇ ਅਸੀਂ ਥੋੜ੍ਹੀ ਬਹੁਤੀ ਜਿੰਨੀ ਕੁ ਸਾਡੀ ਨਗਰ ਵਾਸੀਆਂ ਨੇ ਸਾਡੀ ਡਿਊਟੀ ਲਾਈ ਆ ਵੀ ਤੁਸੀਂ ਜਾ ਕੇ ਦੇ ਕੇ ਆਓ, ਉਹ ਅਸੀਂ ਅੱਜ ਲੈ ਕੇ ਆਏ ਹਾਂ ਜੀ।
ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਤੋਂ ਮੈਂ ਸਰਪੰਚ ਜੀ ਬਹਾਦਰ ਸਿੰਘ, ਮੇਰੇ ਨਾਲ ਸਾਡੇ ਮੈਂਬਰ ਸਾਹਿਬਾਨ, ਠੀਕ ਹੈ ਜੀ, ਪਿੰਡ ਦੇ ਪਤਵੰਤੇ ਸੱਜਣ। ਅਸੀਂ ਆਏ ਹਾਂ ਜੀ ਪਿੰਡ ਵੱਲੋਂ, ਜੋ ਨਗਰ ਨੇ ਸਾਡੀ ਸੇਵਾ ਲਈ ਜੀ, ਉਹ ਅਸੀਂ ਨਗਰ ਵਾਸਤੇ ਜੋ ਇਹ ਇਲਾਕਾ ਸਾਰਾ ਹੜ੍ਹ ਪੀੜਤ ਹੋਇਆ ਜੀ, ਉਹਦੇ ਵਾਸਤੇ ਜੋ ਵੀ ਅਸੀਂ ਕਰ ਸਕੇ ਵੱਧ ਤੋਂ ਵੱਧ ਕਰਾਂਗੇ ਜੀ। ਹੁਣ ਵੀ ਕਰਾਂਗੇ, ਅਗਾਂਹ ਵੀ ਕਰਾਂਗੇ। ਜਿੱਦਾਂ ਦੇ ਹਾਲਾਤ ਵੇਖੇ ਨੇ, ਫਸਲਾਂ ਬਰਬਾਦ ਹੋ ਚੁੱਕੀਆਂ ਨੇ ਅਤੇ ਬਹੁਤ ਹੀ ਮਾੜੇ ਹਾਲਾਤ ਨੇ। ਇੱਥੇ ਬਿਮਾਰੀਆਂ ਲੱਗਣ ਦਾ ਵੀ ਡਰ ਆ, ਮਲੇਰੀਆ, ਡੇਂਗੂ ਵਗੈਰਾ ਹੋਏਗਾ ਜੀ। ਠੀਕ ਹੈ ਜੀ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਧਰ ਵੀ ਥੋੜ੍ਹਾ ਧਿਆਨ ਦਿੱਤਾ ਜਾਵੇ, ਜੋ ਇਹ ਸਾਰਾ ਹਾਲਾਤ ਨੇ ਜੋ ਇਹਨਾਂ ਦੇ ਠੀਕ ਕੀਤੇ ਜਾਣ। ਸਤਿ ਸ਼੍ਰੀ ਅਕਾਲ।
ਤਹਿਸੀਲ ਜੀਰਾ, ਬਲਾਕ ਮਖੂ, ਸਬ ਤਹਿਸੀਲ ਮੱਲਾਂਵਾਲਾ। ਇਹ ਜੋ ਸਭ ਨੂੰ ਭਲੀ ਭਾਂਤ ਪਤਾ ਕਿ ਜੋ ਹੜ੍ਹ ਆਇਆ, ਹੁਣ ਥੋੜ੍ਹੇ ਦਿਨ ਬਾਅਦ ਪਾਣੀ ਥੋੜ੍ਹਾ ਉਤਰਿਆ, ਆਪ ਜੀ ਨੂੰ ਦੇਖ ਹੀ ਰਹੇ, ਫਸਲਾਂ ਵੀ ਸਾਰੀਆਂ ਖਰਾਬ ਆ, ਮਕਾਨ ਵੀ ਢਹਿ ਚੁੱਕੇ ਆ। ਪਰ ਅਸੀਂ ਕਿੰਨਾ ਲਫ਼ਜ਼ਾਂ ਨਾਲ ਤੁਹਾਡਾ ਧੰਨਵਾਦ ਕਰਾਂਗੇ, ਕਿਉਂਕਿ ਜੇ ਇਹ ਸੰਗਤ ਸ਼੍ਰੀ ਭੈਣੀ ਸਾਹਿਬ ਵੱਲੋਂ ਜ਼ਿਲ੍ਹਾ ਲੁਧਿਆਣਾ ਤੋਂ ਪਹੁੰਚੇ ਆ ਕੋਈ ਮਾਲੀ ਮਦਦ ਕਰਨ ਵਾਸਤੇ। ਕੁਝ ਸਮਾਂ ਪਹਿਲਾਂ ਸਾਨੂੰ ਇਹ ਮਹਿਸੂਸ ਹੋ ਰਿਹਾ ਵੀ ਸਾਡੇ ਹੜ੍ਹ ਆ ਗਿਆ ਤਾਂ ਅਸੀਂ ਕੀ ਕਰਾਂਗੇ, ਕਿੱਥੋਂ ਅਸੀਂ ਫਸਲਾਂ ਬੀਜਾਂਗੇ। ਪਰ ਹੁਣ ਸਾਨੂੰ ਹੜ੍ਹ ਦੀ ਮਹਿਸੂਸ ਨਹੀਂ ਹੋ ਰਿਹਾ, ਕਿਉਂਕਿ ਸਾਡੇ ਇਹ ਕਿਸਾਨ ਦੋਸਤ, ਸਾਡਾ ਭਾਈਚਾਰਾ, ਸਾਡੇ ਇਹ ਨਹੀਂ ਵੀ ਇਕੱਲਾ ਇਹੀ ਭਾਈਚਾਰਾ, ਮੁਸਲਿਮ ਭਾਈਚਾਰਾ ਵੀ, ਹਿੰਦੂ ਭਾਈਚਾਰਾ ਵੀ, ਸਾਡੇ ਕੋਲ ਬੰਬੇ ਤੱਕ ਸੰਗਤ ਇੱਥੇ ਪਹੁੰਚ ਕੇ ਜੋ ਵੀ ਉਹਨਾਂ ਕੋਲ ਤਿਲ ਫੁੱਲ ਹੋਇਆ ਉਹ ਸਾਡੇ ਤੱਕ ਪਹੁੰਚਾ ਕੇ ਗਏ ਆ। ਅਸੀਂ ਸਭ ਦਾ ਆਪਦੇ ਵੱਲੋਂ, ਮੈਂ ਨਗਰ ਪੰਚਾਇਤ ਆਲੇਵਾਲਾ ਵੱਲੋਂ ਸਭ ਦਾ ਧੰਨਵਾਦ ਕਰਦਾ ਜੋ ਵੀ ਸੰਗਤ ਇੱਥੇ ਪਹੁੰਚੀ ਆ। ਜੀ ਆਇਆਂ ਆਖਦੇ ਆ, ਕਿਉਂਕਿ ਇਹ ਸਾਡਾ ਘਾਟਾ ਤਾਂ ਨਹੀਂ ਪੂਰਾ ਕਰ ਸਕਦੇ, ਪਰ ਸ਼ਾਬਾਸ਼ ਇਹ ਧੰਨਵਾਦ ਇਹਨਾਂ ਦਾ ਜੋ ਸਾਡੇ ਅੱਲੇ ਜ਼ਖਮ ਇਹਨਾਂ ਤੇ ਮਲਮ ਤੇ ਲਾ ਰਹੇ ਆ, ਕੁਛ ਨਾ ਕੁਛ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਰਹੇ ਆ। ਤੇ ਜਿੱਥੇ ਸਰਕਾਰ ਦੀਆਂ ਨਾਕਾਮੀਆਂ ਤੁਸੀਂ ਵੇਖ ਹੀ ਰਹੇ ਜੇ, ਕਿਸੇ ਕਿਸਮ ਦੀ ਵੀ ਸਰਕਾਰ ਸਾਨੂੰ ਇੱਕ ਗੱਟਾ ਫੀਡ ਤੋਂ ਸਿਵਾ ਕੋਈ ਮਾਲੀ ਮਦਦ ਨਹੀਂ ਮਿਲੀ। ਇੱਕ ਮਾਰਕਫੈਡ ਦਾ ਫੀਡ ਜ਼ਰੂਰ ਹਰੇਕ ਬੰਦੇ ਨੂੰ ਮਿਲਿਆ, ਉਸ ਤੋਂ ਅਸੀਂ ਇਨਕਾਰੀ ਨਹੀਂ ਗੇ, ਤੇ ਜਿਹੜਾ ਕਿ ਡੰਗਰਾਂ ਨੇ ਖਾਧਾ ਨਹੀਂ ਗਾ।
ਕੋਈ ਸਿਆਸੀ ਲੀਡਰ ਜਾਂ ਕੋਈ ਅਧਿਕਾਰੀ ਕੋਈ ਆਇਆ?